ਕਾਲਾ ਹੋਆ, ਪਤਾ ਨਹੀਂ ਕਦੋਂ ਦਾ ਮੈਲਾ ਜੀ, ਕਿਹੜੇ ਕਿਹੜੇ ਜਨਮਾਂ ਦੇ ਫੁਰਨਿਆਂ ਦਾ ਭਾਰ ਚੱਕਿਆ ਹੋਇਆ ਸਾਨੂੰ ਵੀ ਨਹੀਂ ਪਤਾ। ਤਾਂ ਹੀ ਤਾਂ ਸੋਚਾਂ ਫਿਕਰਾਂ ਆਈ ਜਾਂਦੀਆਂ ਨੇ। ਬੰਦਾ ਕਹਿੰਦਾ ਮੈਂ ਮੈਂ ਨਾ ਵੀ ਕੋਈ ਸੋਚਾਂ ਜੀ, ਫਿਕਰਾਂ ਆਈ ਜਾਂਦੀਆਂ, ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਲੋਡ ਹੈ ਜੀ ਪਿੱਛੋਂ। ਉਹ ਫਿਕਰਾਂ ਆਈ ਜਾਂਦੀਆਂ, ਨਾਲ ਹੀ ਤੁਰੀਆਂ ਫਿਰਦੀਆਂ ਉਹ ਫਿਕਰਾਂ। ਮਹਾਰਾਜ ਕਹਿੰਦੇ ਧਿਆਨ ਬਦਲਣਾ ਸਿੱਖ ਲੈ, ਵਿਚਾਰਾਂ ਦੇ ਵਿੱਚੋਂ ਧਿਆਨ ਚੌਥੇ ਪਦ ਵਿੱਚ, ਜਿੱਥੇ ਕੋਈ ਵਿਚਾਰ ਨਹੀਂ, ਆਕਾਰ ਨਹੀਂ, ਉਸ ਸੁੰਨ ਸਮਾਧ ਦੇ ਵਿੱਚ ਲਾਉਣਾ ਸਿੱਖ ਲੈ, ਦੇਖ ਤੇਰੀਆਂ ਫਿਕਰਾਂ ਖਤਮ ਹੁੰਦੀਆਂ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੇ ਊਂਘ ਨਾ ਭੁੱਖ ਹੈ, ਅਰ ਅੰਮ੍ਰਿਤ ਨਾਮ ਸੁਖਵਾਸ, ਨਾਨਕ ਦੁੱਖ ਸੁਖ ਵਿਆਪਤ ਨਹੀਂ ਜਿੱਥੇ ਆਤਮ ਰਾਮ ਪ੍ਰਗਾਸ। ਜਿੱਥੇ ਕੋਈ ਫਿਕਰ ਹੈ ਹੀ ਨਹੀਂ, ਜਿੱਥੇ ਕੋਈ ਗਮ ਹੈ ਹੀ ਨਹੀਂ, ਬੇਗਮਪੁਰਾ ਸ਼ਹਿਰ ਕੋ ਨਾਉ। ਜਿੱਥੇ ਕੋਈ ਵਿਨਾਸ਼ ਹੈ ਨਹੀਂ, ਅਵਿਨਾਸ਼ੀ ਨਗਰ ਹੈ। ਜਿੱਥੇ ਮਨ ਜਾ ਕੇ ਰੁਕ ਜਾਂਦਾ ਹੈ, ਥਿਰ ਹੋ ਜਾਂਦਾ ਹੈ, ਥਿਰ ਘਰ ਹੈ, ਉਹ ਥਿਰ ਘਰ 'ਚ ਬੈਠ, ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ। ਹੁਣ ਤਾਂ ਅਸੀਂ ਕਾਲ ਦੇ ਘਰ ਇਸ ਦੁਨਿਆਵੀ ਸਰੀਰ ਵਿੱਚ ਸਾਰਾ ਦਿਨ ਰਹਿੰਦੇ ਹਾਂ, ਅਸਥਿਰ ਰਹਿੰਦੇ ਹਾਂ, ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦੇ। ਮਹਾਰਾਜ ਕਹਿੰਦੇ ਟਿਕ ਕੇ ਬੈਠ, ਥਿਰ ਘਰ 'ਚ ਬੈਠ, ਤੇ ਇਸ ਸਰੀਰ ਤੋਂ ਉੱਪਰ ਜਿਹੜਾ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਜਿੱਥੇ ਸੁੰਨ ਹੈ, ਜਿੱਥੇ ਕੋਈ ਆਕਾਰ ਨਹੀਂ, ਪਵਨ ਨਹੀਂ, ਪਾਣੀ ਨਹੀਂ, ਤਿੱਥੇ ਪਵਨ ਨਾ ਪਾਵਕੋ, ਨਾ ਜਲ ਨਾ ਆਕਾਰ, ਤਿੱਥੈ ਸੱਚਾ ਸੱਚ ਨਾਏ ਭਵਜਲ ਤਾਰਨ। ਜਿੱਥੇ ਕੇਵਲ ਨਾਮ ਦੀ ਆਵਾਜ਼ ਚੱਲਦੀ ਹੈ, ਸੱਚ ਦੀ ਜੋਤ ਪ੍ਰਗਟ ਹੈ, ਉਹ ਘਰ ਤੇਰੇ ਅੰਦਰ ਹੈ, ਉਹਨੂੰ ਲੱਭ ਲੈ। ਸੰਤਾਂ ਸਾਧੂਆਂ ਦੀ ਸੇਵਾ ਕਰ, ਨਾਮ ਜਪ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਤੁਨਕਾਰ ਧੁਨ ਤਹਿ ਬਾਜੈ ਸ਼ਬਦ ਨਿਸ਼ਾਨ। ਜਿੱਥੇ ਪੰਜਾਂ ਸ਼ਬਦਾਂ ਦੀ ਤੁਨਕਾਰ ਧੁਨੀ ਵੱਜ ਰਹੀ ਹੈ, ਉਸ ਘਰ ਨੂੰ ਤੇਰੇ ਸਰੀਰ ਦੇ ਅੰਦਰੋਂ ਲੱਭ ਲੈ, ਸਿਮਰਨ ਕਰ ਕਰਕੇ ਲੱਭ ਲੈ, ਉਹ ਮੰਜ਼ਲ ਹੈ ਤੇਰੀ। ਉਹਨਾਂ ਪੰਜਾਂ ਸ਼ਬਦਾਂ ਦੇ ਵਿੱਚ ਜਾ ਕੇ ਤੇਰੀ ਮੁਕਤੀ ਹੈ, ਉਸ ਮਾਲਕ ਦੀ ਜੋਤ ਦੇ ਵਿੱਚ ਵਾਸ ਕਰਕੇ ਤੇਰੀ ਮੁਕਤੀ ਹੈ। ਇਹ ਨਾ ਹੋਵੇ ਬਾਣੀ ਵੀ ਪੜ੍ਹਦਾ ਰਵੇਂ, ਸਿਮਰਨ ਵੀ ਕਰਦਾ ਰਵੇਂ ਤੇ ਕਰਦਾ ਵੀ ਵਿਚਾਰਾਂ ਵਿੱਚ ਹੀ ਰਵੇਂ, ਖੋਜ ਕਰੇ ਹੀ ਨਾ। ਹਉ ਵਿੱਚ ਖਟਿਆ ਹਉ ਵਿੱਚ ਗਿਆ, ਵਿਚਾਰਾਂ ਦੇ ਵਿੱਚ ਨਾ ਜੀਵਨ ਆਪਦਾ ਖਰਾਬ ਕਰ ਲਈ। ਤਾਂ ਕਹਿੰਦੇ ਜੇ ਜਪਣਾ ਹੈ ਤਾਂ ਜੁਗਤੀ ਨਾਲ ਜਪ। RAM ਕਹਿਣ ਮੈਂ ਭੇਦ ਹੈ ਤਾਂ ਮੈਂ ਏਕ ਵਿਚਾਰ, ਸੋਈ RAM ਸਭੈ ਕਹੈ ਸੋਈ ਕੌਤਕਹਾਰ। ਤਾਂ ਹੀ ਕਹਿੰਦੇ ਸੰਸਾਰ ਵੀ RAM RAM ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ, RAM RAM ਕਰਤਾ ਜਗ ਫਿਰੇ RAM ਨਾ ਪਾਇਆ ਜਾਏ। ਜਿਹੜੇ ਕੌਤਕਹਾਰ ਨੇ ਕੌਤਕ ਕਰ ਦਿੱਤਾ, ਸੰਸਾਰ ਦੇ ਵਿੱਚ ਮਾਲਕ ਦੀ ਜੋਤ ਪ੍ਰਗਟ ਕਰ ਦਿੱਤੀ, ਸੰਤ ਵੀ RAM ਜਪਦੇ ਨੇ ਪਰ ਜੁਗਤੀ ਨਾਲ ਜਪਦੇ ਨੇ। ਦੁਕਰਿਤ ਸੁਕਰਿਤ ਮੰਦੇ ਸੰਸਾਰ ਸਗਲਾਣਾ, ਦੋਹਾਂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ। ਚੰਗੇ ਕਰਮ ਕਰ ਲਓ, ਮਾੜੇ ਕਰਮ ਕਰ ਲਓ, ਦੁਕਰਿਤ ਸੁਕਰਿਤ ਮਦੇ ਸੰਸਾਰ ਸਗਲਾਣਾ। ਸੰਸਾਰ ਇੱਥੇ ਹੀ ਫਸਿਆ ਹੋਇਆ ਚੰਗੇ ਮਾੜੇ ਕਰਮਾਂ 'ਚ। ਇਹਨਾਂ ਚੰਗੇ ਮਾੜੇ ਕਰਮਾਂ ਤੋਂ ਉੱਪਰ ਜਿੱਥੇ ਕਰਮ ਹੈ ਹੀ ਨਹੀਂ, ਅਕਰਮ ਅਵਸਥਾ। ਆਹ ਚੌਥਾ ਪਦ ਸਾਹਮਣੇ ਆ, ਨੇਤਰ ਖੋਲੋ ਚਾਹੇ ਬੰਦ ਕਰੋ, ਸਾਹਮਣੇ। ਦੁਹੋਂ ਤੇ ਰਹਿਤ ਭਗਤ ਹੈ ਕੋਈ ਵਿਰਲਾ ਜਾਣਾ, ਮਾਨ ਅਵਮਾਨ ਮੰਦੇ ਸੋ ਸੇਵਕ ਨਹੀਂ।